ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ 'ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ 'ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਵੀ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਆ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਹਾਂ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸੇ ਵੱਡੇ ਮੁਕਾਮ 'ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ ਦਿਖਾਉਣ।
ਕੀ ਲੱਗਦਾ ਵੀ ਇੱਕ
ਦੇਖੋ ਕਿ ਮਨਸ਼ਾ ਜਿਹੜੀ ਇਹ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ 'ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ 'ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ, ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ, ਸਰਕਾਰ ਨੇ ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ, ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ।
ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਤ ਸਾਹਿਬ, ਉਹਨਾਂ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੋ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ
ਵੈਸੇ
ਦਬਾਅ ਦੇ ਹੇਠ ਸੀਗੇ।
ਫੈਸਲੇ ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇੱਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤਾਂ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ,
SGPC ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਚੱਲਦਾ।
ਉਹ ਕਹਿ ਰਹੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ।
ਮੰਨਤ ਸਾਹਿਬ ਸਾਹਮਣੇ ਵੇਖ ਕੇ।
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ SGPC ਦੇ ਦਰਖਾਸਤ, ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜੀ ਤੌਰ 'ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ, ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ 'ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਆ, ਤਾਂ ਫਿਰ ਉਹਨੂੰ ਜਿਹੜੇ ਐਜ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ?
ਮਾਨ ਸਾਹਿਬ ਸਾਹਮਣੇ ਜੀ।
ਖਾਸ ਕਰ SGPC ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉੱਦਾਂ ਗਿਆਨੀ ਰਘਬੀਰ ਸਿੰਘ ਹੁਣੀ ਖੇਡਦੇ ਪਏ।
ਮੰਨੇ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਵੀ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ 'ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ 'ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਵੀ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਆ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਹਾਂ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸ ਵੱਡੇ ਮੁਕਾਮ 'ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ
ਮੰਨੇ ਸਾਹਿਬ, ਉਹ ਕਹਿੰਦੇ ਜਦੋਂ
ਮੰਨ ਸਾਹਿਬ, ਕੀ ਲੱਗਦਾ ਵੀ ਇੱਕ
ਦਿਖਾਉਂਦੇ। ਦੇਖੋ ਕਿ ਮਨਸ਼ਾ ਜਿਹੜੀ ਇਹ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ 'ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ 'ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਇਹ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ, ਸਰਕਾਰ ਨੇ। ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ, ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ।
ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਤ ਸਾਹਿਬ, ਉਹਨਾਂ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੋ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ, ਹਾਂਜੀ,
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ
ਵੈਸੇ
ਦਬਾਅ ਦੇ ਹੇਠ ਸੀਗੇ।
ਫੈਸਲੇ ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇੱਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤਾਂ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ,
SGPC ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਹੀ ਚੱਲਦਾ।
ਉਹ ਕਹਿ ਰਹੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ।
ਮੰਨਤ ਸਾਹਿਬ, ਸਾਹਮਣੇ ਵੇਖ ਕੇ।
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ SGPC ਦੇ ਖਿਲਾਫ ਹੋਏ? ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜੀ ਤੌਰ 'ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ, ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ 'ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਹੈ, ਤਾਂ ਫਿਰ ਉਹਨੂੰ ਜਿਹੜੇ ਐਜ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ?
ਮਾਨ ਸਾਹਿਬ, ਸਾਹਮਣੇ ਵੇਖ ਕੇ ਜੀ।
ਖਾਸ ਕਰ SGPC ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉੱਦਾਂ ਗਿਆਨੀ ਰਘਬੀਰ ਸਿੰਘ ਹੁਣੀ ਖੇਡਦੇ ਪਏ।
ਮੰਨੇ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ 'ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ 'ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਵੀ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਆ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਹਾਂ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸੇ ਵੱਡੇ ਮੁਕਾਮ 'ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ
ਮੰਨੇ ਸਾਹਿਬ, ਉਹ ਕਹਿੰਦੇ ਜਦੋਂ
ਮੰਨ ਸਾਹਿਬ, ਕੀ ਲੱਗਦਾ ਵੀ ਇੱਕ
ਦਿਖਾਉਂਦੇ। ਦੇਖੋ ਕਿ ਮਨਸ਼ਾ ਜਿਹੜੀ ਇਹ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ 'ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ 'ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਇਹ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ, ਸਰਕਾਰ ਨੇ। ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ।
ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ। ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਤ ਸਾਹਿਬ, ਉਹਨਾਂ ਨੇ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੋ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ ਹਾਂਜੀ
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ
ਵੈਸੇ
ਦਬਾਅ ਦੇ ਹੇਠ ਸੀਗੇ।
ਫੈਸਲੇ ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇੱਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤਾਂ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ,
SGPC ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਚੱਲਦਾ।
ਉਹ ਕਹਿ ਰਹੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ।
ਮੰਨਤ ਸਾਹਿਬ ਸਾਹਮਣੇ ਵੇਖ ਕੇ।
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ SGPC ਦੇ ਲਗਾ ਹੋਏ? ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜੀ ਤੌਰ 'ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ, ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ 'ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਹੈ, ਤਾਂ ਫਿਰ ਉਹਨੂੰ ਜਿਹੜੇ ਐਜ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ?
ਮਾਨ ਸਾਹਿਬ ਸਾਹਮਣੇ ਵੇਖ ਕੇ ਜੀ।
ਖਾਸ ਕਰ SGPC ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉੱਦਾਂ ਗਿਆਨੀ ਰਘਬੀਰ ਸਿੰਘ ਹੁਣੀ ਖੇਡਦੇ ਪਏ।
ਮੰਨੇ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਫਤਿਹ ਜੀ।
ਸਤਿਕਾਰਯੋਗ ਸਾਡੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਜਿਨ੍ਹਾਂ ਦਾ ਕੱਲ੍ਹ ਤੁਸੀਂ ਬਿਆਨ ਦੇਖਿਆ, ਤੇ ਉਹ ਮੈਨੂੰ ਕਿੰਨਾ ਕੁ ਚਿਰ ਹੋ ਗਿਆ, ਮੈਂ ਤੁਹਾਨੂੰ ਪੁੱਛਦਾ ਵੀ ਕਿੰਨਾ ਕੁ ਚਿਰ ਹੋ ਗਿਆ ਉਹਨਾਂ ਨੂੰ ਛੁੱਟੀ ਲਿਆਂ ਨੂੰ? ਮਹੀਨਾ ਡੇਢ ਮਹੀਨਾ ਹੋਇਆ ਹੋਣਾ, ਡੇਢ ਕੁ ਮਹੀਨਾ। ਜੇ ਤਾਂ ਡੇਢ ਮਹੀਨੇ 'ਚ ਕੋਈ ਇੱਦਾਂ ਦੀ ਕੋਈ ਗੱਲ ਹੋਈ ਹੈ ਸ਼੍ਰੋਮਣੀ ਕਮੇਟੀ 'ਤੇ, ਤਾਂ ਅਸੀਂ ਐਕਸ਼ਨ ਵੀ ਲਵਾਂਗੇ। ਤੇ ਮੇਰੇ ਧਿਆਨ 'ਚ ਹੈ ਨਹੀਂ ਕੋਈ ਵੀ, ਮੈਂ ਪਹਿਲੀ ਗੱਲ ਤਾਂ ਕਹਿਣਾ, ਕਿਉਂਕਿ ਮੈਨੂੰ ਵੀ ਡੇਢ ਸਾਲ ਸਵਾ ਸਾਲ ਹੋ ਗਿਆ ਇੱਥੇ, ਤੇ ਜਿਹੜੀ ਉਹਨਾਂ ਨੇ ਗੱਲ ਕਹੀ ਹੈ, ਜੇ ਉਹਨਾਂ ਦੇ ਸਮੇਂ 'ਚ ਹੋਈ ਹੈ, ਤੇ ਸਭ ਤੋਂ ਵੱਡਾ ਜਿਹੜਾ ਸਤਿਕਾਰ ਹੁੰਦਾ ਉਹ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ, ਤੇ ਉਹਨਾਂ ਕੋਲ ਅਥਾਹ ਜਿਹੜੀਆਂ ਸ਼ਕਤੀਆਂ ਤਾਕਤਾਂ ਹੁੰਦੀਆਂ, ਕਿਉਂਕਿ ਇਹ ਉਹ ਜਿਸ ਨੂੰ ਵੀ ਮਰਜ਼ੀ ਬੁਲਾ ਸਕਦੇ ਆ। ਜਿਹੜੇ ਇਲਜ਼ਾਮ ਲਾਉਣੇ ਆ ਨਾ, ਇਹ ਸੋਭਦੇ ਨਹੀਂ, ਕਿਉਂਕਿ ਐਡੇ ਵੱਡੇ ਰੁਤਬੇ 'ਤੇ ਰਹਿ ਕੇ ਐਡੀ ਵੱਡੀ ਤਾਕਤ ਹੋਵੇ ਤੇ ਉਹ ਜਿਹਦੀ ਮਰਜ਼ੀ ਪੜਤਾਲ ਕਰਾ ਸਕਦੇ। ਤੇ ਅੱਜ ਜੇ ਉਹ ਮਹੀਨੇ ਡੇਢ ਮਹੀਨੇ ਵਿੱਚ ਹੋਇਆ ਤਾਂ ਉਹਨਾਂ ਨੂੰ ਦੱਸਣਾ ਚਾਹੀਦਾ, ਅਸੀਂ ਕਰਾਵਾਂਗੇ, ਉਹਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਵਾਂਗੇ ਜੇ ਕੋਈ ਉਹਦੇ ਵਿੱਚ ਹੋਇਆ। ਆਹ ਲੰਗਰਾਂ ਦੀ ਗੱਲ ਕੀਤੀ ਆ, ਉਸ ਸਮੇਂ ਉਹ ਵੱਡੀ ਤਾਕਤ ਸੀਗੇ, ਜਥੇਦਾਰ ਸੀਗੇ ਤੇ ਉਹਨਾਂ ਦੀ ਤਾਕਤ ਸੀ। ਜਦੋਂ ਲੰਗਰਾਂ ਦੇ ਵਿੱਚ ਇਹ ਗੱਲ ਹੁੰਦੀ ਹੈ ਤਾਂ ਉਹ ਜੋ ਮਰਜ਼ੀ ਐਕਸ਼ਨ ਲੈ ਸਕਦੇ। ਮੇਰੇ ਕਹਿਣ ਦਾ ਭਾਵ ਵੀ ਅੱਜ ਬੋਲਦੇ ਪਏ ਆ ਜਿਨ੍ਹਾਂ ਨੇ 50-50 ਲੱਖ ਦੀਆਂ ਗੱਡੀਆਂ ਰੱਖੀਆਂ, ਜਿਨ੍ਹਾਂ ਨੇ 15-15 ਸੇਵਾਦਾਰ ਰੱਖੇ ਆ, ਜਿਨ੍ਹਾਂ ਨੇ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਜਿਨ੍ਹਾਂ ਨੂੰ ਇੰਨੀ, ਮੇਰੇ ਕਹਿਣ ਦਾ ਭਾਵ ਆ ਕਿ ਉਹਦਾ ਹੀ ਲੰਗਰ ਸੀਗਾ, ਸੰਗਤ ਦੇ ਪੈਸੇ ਸੀਗੇ ਨਾ, ਤੇ ਉਹਦੇ ਵਿੱਚ ਇਹ ਸੇਵਾਵਾਂ ਹੰਢਾਈਆਂ, ਤੇ ਉਦੋਂ ਕਿਉਂ ਨਹੀਂ ਬੋਲੇ? ਮੇਰਾ ਉਹਨਾਂ ਨੂੰ ਕੁਐਸਚਨ ਆ, ਉਦੋਂ ਬੋਲਣਾ ਚਾਹੀਦਾ ਸੀ। ਔਰ ਇਹ ਜਿਹੜਾ ਸਿਸਟਮ ਹੈਗਾ ਗੁਰੂ ਰਾਮਦਾਸ ਮਹਾਰਾਜ ਦਾ ਵੱਡੀ, ਤਾਂ ਮੈਂ ਕਹਾਂਗਾ ਜੇ ਕੋਈ ਵੀ ਕਿਤੇ ਸਾਡੇ ਤੋਂ ਊਣਤਾਈ ਵੀ ਰਹਿ ਜਾਏ, ਧੰਨ ਧੰਨ ਗੁਰੂ ਰਾਮਦਾਸ ਬੈਠਾ, ਉਹ ਹਰ ਨੂੰ ਸਜ਼ਾ ਦੇਣ ਦੇ ਸਮਰੱਥ ਆ। ਆਪਾਂ ਉਹ ਤੋਂ ਝੋਲੀਆਂ ਭਰਦੇ ਹਾਂ, ਅਰਦਾਸਾਂ ਕਰਦੇ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਉਹ ਦੇਣ ਵਾਲਾ ਦਾਤਾ ਬੈਠਾ। ਤੇ ਜੇ ਕਿਸੇ ਤੋਂ ਜੇ ਕੋਈ ਇੱਥੋਂ ਕੋਈ ਠੱਗੀ ਮਾਰਦਾ, ਕੋਈ ਦਾਅ ਮਾਰਦਾ, ਸਮਝਦਾ ਵੀ ਮੈਂ ਲੁਕ ਜਾਵਾਂਗਾ, ਉਹ ਲੁਕ ਨਹੀਂ ਸਕਦਾ, ਕਿਉਂਕਿ ਗੁਰੂ ਰਾਮਦਾਸ ਮਹਾਰਾਜ ਦਾ ਆਪਣਾ ਪਹਿਰਾ ਤੇ ਆਪ ਉਹ ਸਜ਼ਾਵਾਂ ਦੇਣ ਦੇ ਸਮਰੱਥ ਆ। ਮੇਰੀ ਬੇਨਤੀ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚੇ ਪਾਲੇ, ਐਡਾ ਰੁਤਬਾ ਸਤਿਕਾਰ ਲਿਆ, ਜਿਸ ਸੰਸਥਾ ਤੋਂ ਤੁਸੀਂ ਕਿਸ ਵੱਡੇ ਮੁਕਾਮ 'ਤੇ ਪਹੁੰਚੇ ਆ, ਉਸ ਸੰਸਥਾ ਬਾਰੇ ਸੋਚਣ ਲਈ ਤੋਂ ਪਹਿਲਾਂ ਹਜ਼ਾਰ ਵਾਰੀ ਸੋਚਣਾ ਚਾਹੀਦਾ। ਤੇ ਪਤਾ ਨਹੀਂ ਕਿਹੜੀਆਂ ਤਾਕਤਾਂ ਜਿਹੜੀਆਂ ਇਹ ਸਾਜ਼ਿਸ਼ਾਂ ਰੱਖ ਕੇ ਗੁਰੂ ਰਾਮਦਾਸ ਦੇ ਦਰ ਨੂੰ ਨੀਵਾਂ
ਮੰਨੇ ਸਾਹਿਬ, ਉਹ ਕਹਿੰਦੇ ਜਦੋਂ
ਮੰਨ ਸਾਹਿਬ, ਕੀ ਲੱਗਦਾ ਵੀ ਇੱਕ
ਦਿਖਾਉਣ। ਦੇਖੋ ਕਿ ਮਨਸ਼ਾ ਜਿਹੜੀ ਇਹ ਹੀ ਹੈ ਕਿ ਸ਼੍ਰੋਮਣੀ ਕਮੇਟੀ ਨੂੰ ਦਾ ਜਿਹੜਾ ਮੈਂ ਕਹਿੰਦਾ ਕਿ ਉਹਨੂੰ ਇਹ ਹਜ਼ਾਰ ਵਾਰੀ ਸੋਚਣਾ ਚਾਹੀਦਾ ਸੀ, ਐਡੇ ਰੁਤਬੇ 'ਤੇ ਰਹਿ ਕੇ ਤੂੰ ਉਸ ਸੰਸਥਾ ਦੀ ਬਦਨਾਮੀ ਕਰ ਰਿਹਾ ਜਿਸ ਸੰਸਥਾ ਤੋਂ ਤੁਸੀਂ ਪਰਿਵਾਰ ਪਾਲੇ ਆ, ਜਿਸ ਸੰਸਥਾ ਤੋਂ ਤੁਸੀਂ ਆਪਣੇ ਬੱਚਿਆਂ ਨੂੰ ਇੱਕ ਆਪਣੇ ਮੁਕਾਮ 'ਤੇ ਪਹੁੰਚਾਇਆ। ਤੇ ਮੈਨੂੰ ਤਾਂ ਇਸ ਚੀਜ਼ ਦੀ ਬੜੀ ਫੀਲ ਹੁੰਦੀ, ਜਿਹੜੀ ਗੱਲ ਤੁਸੀਂ ਕਹੀ ਹੈ ਜਲੰਧਰ ਕੀਤੀ ਜਾ ਕੇ ਪ੍ਰੈਸ ਕਾਨਫਰੰਸ, ਉਹਦੇ ਪਿੱਛੇ ਮੈਨੂੰ ਜੋ ਮਹਿਸੂਸ ਹੁੰਦਾ, ਕਿਉਂਕਿ ਇੱਕ ਪੇਪਰ ਰੱਖਿਆ ਸੀ ਉਹਨਾਂ ਨੇ, ਮਨਸ਼ਾ ਉਹਨਾਂ ਦੀ, ਜੋ ਉਹਨਾਂ ਨੂੰ ਕਿਸੇ ਏਜੰਸੀ ਨੇ ਜਾਂ ਕਿਸੇ ਆਕਾ ਨੇ ਜਾਂ ਕਿਸੇ ਸਰਕਾਰ ਨੇ ਕਹਿ ਕੇ ਇਹ ਉਹ ਪੜ੍ਹਾਇਆ ਗਿਆ।
ਮਨਸ਼ਾ ਸੀ, ਸਰਕਾਰ ਨੇ। ਸਰ, ਮੰਨਦੇ ਹੋ ਕਿ ਸਰਕਾਰ ਨੇ ਕਰਵਾਈ ਹੈ ਪ੍ਰੈਸ ਕਾਨਫਰੰਸ?
ਨਹੀਂ, ਮੈਨੂੰ ਤਾਂ ਮਹਿਸੂਸ ਹੁੰਦਾ ਜਿਸ ਤਰ੍ਹਾਂ, ਕਿਉਂਕਿ ਕਿ ਇਹ ਨਹੀਂ ਬੋਲਣਾ ਚਾਹੀਦਾ ਸੀ, ਕਿਉਂਕਿ ਜਿਸ ਸੰਸਥਾ ਦਾ ਖਾਈਏ ਉਹਨੂੰ ਨਹੀਂ ਭੰਡਣਾ ਚਾਹੀਦਾ, ਕਿਉਂਕਿ ਮੇਰੇ ਕੋਲ ਟੇਬਲ ਤੇ ਆ ਜਾਂਦੇ।
ਸਾਰਿਆਂ ਨੂੰ ਇਹੀ ਮਹਿਸੂਸ ਹੋ ਰਿਹਾ।
ਤੁਸੀਂ ਡੇਢ ਮਹੀਨਾ ਪਹਿਲਾਂ ਰਹੇ ਆ, ਐਜ ਮੈਂ ਚੀਫ ਸੈਕਟਰੀ ਡਿਊਟੀ ਦਿੰਦਾ ਪਿਆ ਗੁਰੂ ਰਾਮਦਾਸ ਦੇ ਦਰ ਤੇ, ਮੇਰੇ ਕੋਲ ਆ ਜਾਂਦੇ, ਕੋਈ ਮਸਲਾ ਸੀਗਾ, ਹਾਂ ਨਾ ਹੱਲ ਕਰੀਏ, ਨਾ ਕਿਸੇ ਨੂੰ ਸਜ਼ਾ ਦਈਏ। ਵੈਸੇ ਤਾਂ ਮੈਂ ਫਿਰ ਦੁਬਾਰਾ ਉਹੀ ਰਿਪੀਟ ਕਰਦਾ ਕਿ ਉਹ ਏਡੇ ਰੁਤਬੇ ਸਰਕਾਰ 'ਤੇ ਬੈਠੇ ਸੀ ਕਿ ਉਹਨਾਂ ਨੂੰ ਕੋਈ ਨਾ ਹੀ ਨਹੀਂ ਕਰ ਸਕਦਾ, ਭਾਵੇਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਭਾਵੇਂ ਮੈਂ ਬੈਠਾ, ਉਹਨਾਂ ਨੂੰ ਕੋਈ ਨਾ ਹੀ ਨਹੀਂ ਸੀ ਕਰ ਸਕਦਾ ਜੇ ਕਿਤੇ ਵੀ ਕੋਈ ਘਾਟ ਮਹਿਸੂਸ ਹੁੰਦੀ।
ਮੰਨਤ ਸਾਹਿਬ, ਉਹਨਾਂ ਇਹ ਵੀ ਕਿਹਾ ਸੀਗਾ ਵੀ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਜਿਹੜੇ ਫੈਸਲੇ ਉਹਨਾਂ ਨੂੰ ਵੱਲੋਂ ਲਏ ਗਏ ਉਹ ਦਬਾਅ ਦੇ ਹੇਠ ਸੀਗੇ ਉਦੋਂ, ਇਹ ਵੀ ਉਹਨਾਂ ਨੇ ਬਿਆਨ ਦਿੱਤਾ
ਮੰਨ ਸਾਹਿਬ, ਉਹਨਾਂ ਨੇ
ਕੀ ਕਿੱਦਾਂ ਕਿੱਦਾਂ ਇੱਕ ਵਾਰ ਦੁਬਾਰਾ ਦੱਸੋ।
ਵੀ ਉਹ ਦਬਾਅ ਦੇ ਹੇਠ ਸੀਗੇ, ਇਸ ਕਰਕੇ ਜਿਹੜੇ ਫੈਸਲੇ ਆਜ਼ਾਦ ਨਹੀਂ ਲੈ ਸਕੇ ਉਦੋਂ।
ਇਹ ਸਿੰਘ ਸਾਹਿਬ
ਸਿੰਘ ਸਾਹਿਬ ਨੇ, ਹਾਂਜੀ,
ਰਘਵੀਰ ਜੀ ਕਹਿੰਦੇ ਨੇ, ਕਹਿੰਦੇ ਜੀ ਮੈਂ ਦਬਾਅ ਦੇ ਹੇਠ ਸਾਰੇ ਫੈਸਲੇ
ਵੈਸੇ
ਦਬਾਅ ਦੇ ਹੇਠ ਸੀ ਉਦੋਂ।
ਕੀਤੇ।
ਉਹਨੂੰ ਫਿਰ ਜਦ ਮੀਰੀ ਪੀਰੀ ਦੇ ਦਾਤੇ ਨੂੰ ਨਹੀਂ ਉਹਨੇ ਪੜ੍ਹਿਆ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਇਹ ਇੱਦਾਂ ਦੀ ਤਾਕਤ ਆ, ਉੱਥੇ ਫਿਰ ਜਾਂ ਤਾਂ ਇਹਨਾਂ ਦੀ ਜਪ ਤਪ ਤੇ ਬੰਦਗੀ 'ਚ ਕਮੀ ਹੋਏਗੀ ਗਿਆਨੀ ਰਘਬੀਰ ਸਿੰਘ ਉਹਨਾਂ ਦੇ, ਕਿਉਂਕਿ ਉਸ ਉੱਪਰ ਮੈਂ ਕਹਿੰਦਾ ਕਿ ਮਹਾਰਾਜਾ ਰਣਜੀਤ ਸਿੰਘ ਵਰਗਿਆਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ, ਉਹ ਬੇਬਾਕ ਰਹੇ ਤੇ ਇਹਨੂੰ ਵੀ ਬੇਬਾਕ ਹੋ ਕੇ ਉਦੋਂ ਗੱਲ ਕਰਨੀ ਚਾਹੀਦੀ।
ਕਹਿੰਦੇ ਸਰਬੱਤ ਖਾਲਸਾ ਸੱਦਿਆ ਜਾਵੇ ਜੀ, ਸਾਰੀਆਂ ਇਕੱਠੀਆਂ ਹੋਣ ਪੰਥਕ ਧਿਰਾਂ। ਤੁਹਾਨੂੰ ਲੱਗਦਾ ਵੀ ਕਿੰਨਾ ਕੁ ਵਾਜਬ ਹੈ ਜੀ ਇਹੋ ਜਿਹੀ ਸਟੇਜ ਉੱਤੇ ਅਜਿਹਾ ਬਿਆਨ ਦੇਣਾ?
ਹਾਂ, ਇਹ ਅੱਗੇ ਵੀ ਸਰਬੱਤ,
ਕਹਿੰਦੇ ਬਾਦਲ ਪਰਿਵਾਰ ਤੋਂ ਕਬਜ਼ਾ ਛਡਾਉਣਾ ਜੀ, ਸਰਬੱਤ ਖਾਲਸਾ ਇਕੱਠਾ ਹੋਵੇ,
SGPC ਵੀ ਬਾਦਲ ਪਰਿਵਾਰ ਦੇ ਹੇਠ ਚੱਲਦੀ ਹੈ ਤੇ ਤਖਤ ਵੀ ਜਿਹੜਾ ਬਾਦਲ ਪਰਿਵਾਰ ਦੇ ਹੇਠ ਚੱਲਦਾ।
ਉਹ ਕਹਿ ਰਹੇ ਕਿ ਇੱਕ ਇੱਕ ਪਰਿਵਾਰ ਦਾ ਇੱਥੇ ਕਬਜ਼ਾ ਹੈ ਜੀ।
ਮੈਂ ਫਿਰ ਉਹੀ ਗੱਲ ਕਰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ ਵੀ ਮੈਨੂੰ ਮੈਂ 20 ਸਾਲ ਤਾਂ ਉਹਨਾਂ ਨੇ ਸੇਵਾ ਕੀਤੀ ਹੋਣੀ ਇੱਥੇ, ਐਜ ਬਤੌਰ ਗ੍ਰੰਥੀ ਕੀਤੀ ਹੋਣੀ, ਸਿੰਘ ਸਾਹਿਬਾਨ ਦੇ ਹੋਰ ਤੇ ਸੇਵਾ ਕੀਤੀ ਹੋਣੀ, ਤੇ ਪਹਿਲਾਂ ਉਹੀ ਬਾਦਲ ਸੀਗੇ, ਉਦੋਂ ਦੀ ਸੇਵਾਵਾਂ ਚੱਲਦੀਆਂ ਪਈਆਂ, ਤੇ ਉਹਨੂੰ ਉਦੋਂ
ਕਬਜ਼ਾ ਛਡਾਉਣਾ ਕਹਿੰਦੇ।
ਮੰਨਤ ਸਾਹਿਬ, ਸਾਹਮਣੇ ਵੇਖ ਕੇ।
ਇਹ ਗੱਲ ਯਾਦ ਰੱਖਣੀ ਚਾਹੀਦੀ, ਕਿਤੇ ਕਿਤੇ ਬਾਅਦ ਘਾਟ ਆ, ਕਿਤੇ ਤੈਨੂੰ ਮਹਿਸੂਸ ਹੁੰਦੀ ਕਮੀ, ਤਾਂ ਉਸ ਸਮੇਂ ਉਹ ਬੋਲਣਾ ਚਾਹੀਦਾ।
ਬਿਲਕੁਲ ਬਿਲਕੁਲ।
ਮੰਨਣ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਜੇ ਤੱਕ ਕਿਉਂ ਨਹੀਂ SGPC ਦੇ ਖਿਲਾਫ ਹੋਏ? ਕਿਉਂਕਿ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ, ਤਾਂ ਕੀ ਲੱਗਦਾ ਕਿ ਗਿਆਨੀ ਰਘਬੀਰ ਸਿੰਘ ਵੱਲੋਂ ਤਾਂ ਹੀ ਇਹ ਬਿਆਨ, ਕਿਉਂਕਿ 2 ਦਸੰਬਰ ਤੋਂ ਬਾਅਦ ਹੁਣ ਚੁੱਪੀ ਤੋੜੀ ਉਹਨਾਂ ਦੇ ਵੱਲੋਂ?
ਦੇਖੋ, ਜਿਹੜੇ ਜਥੇਦਾਰ ਅਕਾਲ ਤਖਤ ਬਾਰੇ ਜਿਹੜੀ ਗੱਲ ਤੁਸੀਂ ਕੀਤੀ ਹੈ, ਇਹ ਇੱਕ ਪਿੱਛੋਂ ਹੀ ਕਹਿ ਲਓ ਸਾਡੀ ਵਿਚਾਰ ਕਹਿ ਲਓ ਜਾਂ ਸਾਡੀ ਮਰਿਆਦਾ ਕਹਿ ਲਓ ਕਿ ਅਸੀਂ ਪਹਿਲਾਂ ਦੇਖਦੇ ਹਾਂ, ਜੇ ਕੋਈ ਪ੍ਰਚਾਰਕ ਵੀ ਰੱਖਦੇ ਹਾਂ ਤਾਂ ਉਹਨੂੰ ਵੀ ਆਰਜੀ ਤੌਰ 'ਤੇ ਦੇਖਦੇ ਹਾਂ ਵੀ ਇਹ ਸੇਵਾ ਕਰਨ ਦੇ ਸਮਰੱਥ ਹੈ, ਤਾਂ ਫਿਰ ਉਹਨੂੰ ਐਜ ਏ ਰੈਗੂਲਰ ਕਰਦੇ ਹਾਂ। ਇਸੇ ਤਰ੍ਹਾਂ ਹੀ ਜੇ ਪਹਿਲਾਂ ਦੇਖਦੇ ਸੰਗਤ ਪਰਮਿਸ਼ਨ ਦੇਵੇ, ਪਰਮਿਸ਼ਨ ਦਾ ਮੀਨਿੰਗ ਹੈ ਕਿ ਸੰਗਤ ਦੇਖੇ ਵੀ ਕਿਤੇ ਬਾਤ ਘਾਟ ਤਾਂ ਨਹੀਂ। ਜਦੋਂ ਐਕਟਿੰਗ ਤੌਰ 'ਤੇ ਜਥੇਦਾਰ ਸੇਵਾਵਾਂ ਦਿੰਦਾ ਤੇ ਉਹਨੂੰ ਸਾਰੀਆਂ ਸਿੱਖ ਸੰਸਥਾਵਾਂ, ਧਾਰਮਿਕ ਜਥੇਬੰਦੀਆਂ, ਸੇਵਾ ਸੁਸਾਇਟੀਆਂ, ਮਤਲਬ ਕਹਿਣ ਦਾ ਭਾਵ ਬਾਕੀ ਦੀਆਂ ਸੰਪਰਦਾਵਾਂ, ਨਿਹੰਗ ਜਥੇਬੰਦੀਆਂ ਦੇਖਦੀਆਂ ਵੀ ਇਹ ਠੀਕ ਹੈ, ਤਾਂ ਫਿਰ ਉਹਨੂੰ ਜਿਹੜੇ ਐਜ ਏ ਰੈਗੂਲਰ ਲਾਇਆ ਜਾਂਦਾ।
ਬਾਦਲ ਪਰਿਵਾਰ, ਬਾਦਲ ਪਰਿਵਾਰ ਬਾਰ-ਬਾਰ ਇਹ ਸ਼ਬਦ ਵਰਤਿਆ ਜਾਂਦਾ ਹੈ, ਕਿਉਂ ਵਰਤਿਆ ਜਾਂਦਾ ਹੈ?
ਮਾਨ ਸਾਹਿਬ, ਸਾਹਮਣੇ ਵੇਖ ਕੇ ਜੀ।
ਖਾਸ ਕਰ SGPC ਦੇ ਨਾਲ ਜੋੜ ਕੇ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੋਣ, ਭਾਵੇਂ ਉਹ ਗਿਆਨੀ ਹਰਪ੍ਰੀਤ ਸਿੰਘ ਹੈ, ਭਾਵੇਂ ਰਘਬੀਰ ਸਿੰਘ ਹੈ, ਕਿਉਂ ਹੁਣ ਕਿਉਂ ਨਾਮ ਜੋੜਿਆ ਜਾ ਰਿਹਾ ਜੀ? ਇਹ ਪਹਿਲਾਂ ਇੰਨੇ ਚਿਰ ਦਾ 1999 ਤੋਂ ਇਹ ਚੱਲਦਾ ਰਿਹਾ ਜੀ।
ਉਹ ਜਿਹੜਾ ਹੁਣ ਬਾਦਲ ਸਾਹਿਬ ਦਾ ਨਾਂ ਜੋੜ ਰਿਹਾ, ਤੁਸੀਂ ਕੱਲ੍ਹ ਹੀ ਦੇਖਿਆ ਹੋਣਾ ਕਿੱਡੇ ਇਕੱਠ ਹੋਏ ਆ ਖੇਮਕਰਨ ਤੇ 27 ਦਾ ਜਿਹੜਾ 2027 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣ ਜਾ ਰਹੀਆਂ, ਇਹਦੇ ਸੰਬੰਧ ਦੇ ਵਿੱਚ ਜੋ ਏਜੰਸੀਆਂ ਸਰਕਾਰਾਂ ਕਹਿੰਦੀਆਂ ਜਿੱਦਾਂ ਖਿਡਾਉਂਦੀਆਂ ਪਈਆਂ, ਉਦਾਂ ਗਿਆਨੀ ਰਘਬੀਰ ਸਿੰਘ ਹੁਣੀ ਖੇਡਦੇ ਪਏ।
ਮੰਨੇ ਸਾਹਿਬ, ਸਾਹਮਣੇ ਵੇਖ ਕੇ ਗੱਲ ਕਰੋ, ਸਾਹਮਣੇ ਵੇਖ।
ਵਾਹਿਗੁਰੂ ਜੀ ਕਾ ਖਾਲਸਾ।